ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ!
ਲੱਡੂ ਪਿੱਛੇ ਆ ਓਏ।
ਬਰਖਾਸਤ ਸਾਥੀ ਜੁਆਇਨ ਕਰਾਓ! ਜੁਆਇਨ ਕਰਾਓ, ਜੁਆਇਨ ਕਰਾਓ! ਟਰਮੀਨੇਟ ਕੀਤੇ ਸਾਥੀ ਜੁਆਇਨ ਕਰਾਓ! ਜੁਆਇਨ ਕਰਾਓ! ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ!
ਅੱਜ ਸੁੰਦਰਨਗਰ ਡਿਵੀਜ਼ਨ ਵਿਖੇ ਜੋ ਮੁਲਾਜ਼ਮ ਜਥੇਬੰਦੀਆਂ ਨੇ ਬਿਜਲੀ ਬੋਰਡ ਦੀਆਂ, ਉਹਨਾਂ ਦੇ ਵੱਲੋਂ ਰਲ ਕੇ ਅਹ ਜਿਹੜਾ ਦੂਜੀ ਵਾਰ ਇੱਥੇ ਜਿਹੜਾ ਪੁਤਲਾ ਫੂਕਿਆ ਗਿਆ ਤੇ ਇਹ ਪੁਤਲਾ ਜਿਹੜਾ ਜਿਹੜੇ ਸਾਡੇ ਅਹ ਪੱਚੀ ਸਹਾਇਕ ਲਾਈਨਮੈਨ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਤਹਿਤ ਭਰਤੀ ਹੋਏ ਸੀ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ, ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਉਸ ਦੇ ਰੋਸ ਵਜੋਂ ਜਿਹੜਾ ਇਹ ਪ੍ਰੋਟੈਸਟ ਆ ਇਹ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਮੈਨੇਜਮੈਂਟ ਆ ਉਹ ਤਨਖਾਹਾਂ ਜਾਰੀ ਕਰਨ ਨੂੰ ਲੈ ਕੇ ਸਟੇਟਸ ਕੋ ਦਾ ਬਹਾਨਾ ਬਣਾਉਣ ਲੱਗ ਜਾਂਦੀ ਆ ਤੇ ਦੂਸਰੇ ਪਾਸੇ ਉਸੇ ਸਟੇਟਸ ਕੋ ਦੇ ਲੱਗੇ ਹੋਣ ਦੇ ਬਾਵਜੂਦ ਜਿਹੜੇ ਪੱਚੀ ਸਾਥੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਭਾਵ ਕਿ ਸਰਕਾਰ ਤੇ ਮੈਨੇਜਮੈਂਟ ਆਪਣੀ ਮਰਜ਼ੀ ਕਰ ਰਹੀ ਆ ਤੇ ਸਾਥੀਆਂ ਦਾ ਵੱਡੇ ਪੱਧਰ ਤੇ ਨੁਕਸਾਨ ਕਰ ਰਹੀ ਆ। ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਆ ਕਿ ਤਜਰਬਾ ਸਰਟੀਫਿਕੇਟ ਦਾ ਜਿਹੜਾ ਇਹ ਬਹੁਤ ਜ਼ਿਆਦਾ ਮਾਮਲਾ ਗਰਮਾਇਆ ਹੋਇਆ, ਇਹਦੇ ਬਾਰੇ ਤਾਜ਼ਾ ਜਿਹੜੀ ਰਿਪੋਰਟ ਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਚਾਰ ਵਾਰੀ, ਦੋ ਵਾਰ ਤਾਂ ਕ੍ਰਾਈਮ ਰਿਪੋਰਟ ਜਿਹੜੀ ਆ ਕ੍ਰਾਈਮ ਬ੍ਰਾਂਚ ਆ ਬ- ਅ, ਵਿਭਾਗਾਂ ਦੇ ਵਿੱਚ ਪਹੁੰਚ ਕੇ ਜਾਂਚ ਕਰ ਚੁੱਕੀ ਆ ਤੇ ਦੋ ਵਾਰੀ ਉਸ ਤੋਂ ਬਾਅਦ ਇਹ ਹੋਰ ਜਾਂਚਾਂ ਹੋ ਚੁੱਕੀਆਂ ਨੇ ਜੋ ਬਿਜਲੀ ਬੋਰਡ ਦੇ ਵੱਲੋਂ ਹੋ ਚੁੱਕੀਆਂ ਨੇ ਤੇ ਤੀਸਰੀ ਵਾਰੀ ਹੁਣ ਫੇਰ ਠੇਕੇਦਾਰਾਂ ਨੂੰ ਤੇ ਕੰਪਨੀਆਂ ਨੂੰ ਜਿੱਥੋਂ ਤ- ਤਜਰਬਾ ਸਰਟੀਫਿਕੇਟ ਲਏ ਹੋਏ ਨੇ, ਉਹਨਾਂ ਨੂੰ ਫੇਰ ਕਿਹਾ ਜਾ ਰਿਹਾ ਕਿ ਤੁਸੀਂ ਦਿਓ। ਉੱਥੇ ਹੁਣ ਇੱਕ ਜਿਹੜੇ ਤਜਰਬਾ ਸਰਟੀਫਿਕੇਟ ਦੇਣ ਵਾਲੀਆਂ ਕੰਪਨੀਆਂ ਨੇ, ਚਾਹੇ ਉਹ ਠੇਕੇਦਾਰ ਨੇ, ਬੜੇ ਡਰ ਦੇ ਮਾਹੌਲ ਦੇ ਵਿੱਚ ਨੇ। ਪਤਾ ਵੀ ਨਹੀਂ ਵੀ ਉਹਨਾਂ ਨੂੰ ਲੱਗ ਰਿਹਾ ਵੀ ਕੀ ਮਾ- ਮਾਮਲਾ ਇਹ, ਜਿਹੜੀਆਂ ਬਾਰ-ਬਾਰ ਜਾਂਚਾਂ ਇਹ ਰਿਪੋਰਟਾਂ ਮੰਗੀ ਜਾ ਰਹੇ ਨੇ ਤੇ ਇਹਦੇ ਨਾਲ ਜਿਹੜੇ ਚੰਗੇ ਭਲੇ ਜੈਨੂਅਨ ਸਾਥੀ ਨੇ ਉਹਨਾਂ ਨੂੰ ਵੀ ਜਿਹੜੇ ਤਜਰਬਾ ਸਰਟੀਫਿਕੇਟ ਜਿਹੜੇ ਮਿਲਣ ਦੇ ਵਿੱਚ ਖਤਰਾ ਮਹਿਸੂਸ ਹੋਣ ਲੱਗਾ। ਹੁਣ ਮੈਂ ਆਪਣੀ ਗੱਲ ਕਰਦਾ, ਮੇਰਾ ਆਪਣਾ ਜਿਹੜਾ ਸਰਦੇਸ਼ ਆਟੋ ਪ੍ਰਾਈਵੇਟ ਲਿਮਟਿਡ ਦਾ ਜਿਹੜਾ ਤਜਰਬਾ, ਹੁਣ ਮੇਰੇ ਜਿਹੜੇ ਆਪਣੇ ਜਿੱਥੋਂ ਮੈਂ ਅ, ਅ, ਕਰ ਚੁੱਕਿਆ, ਜਿੱਥੇ ਈਪੀਐਫ ਈਐਸਆਈ ਕਰਦਾ ਸਭ ਕੁਝ ਹੋ ਰਿਹਾ ਮੇਰਾ ਤਾਂ ਜੈਨੂਅਨ ਬਿਲਕੁਲ ਐਨ ਇੱਕ ਨੰਬਰ ਤੇ ਆ। ਹੁਣ ਜ- ਜਦੋਂ ਉਹ ਇੰਨੇ ਜੈਨੂਅਨ ਦੇ ਜਿਹੜੇ ਮੈਨੇਜਮੈਂਟ ਆ ਉੱਥੋਂ ਦੀ ਫੈਕਟਰੀ ਦੀ, ਉਹ ਡਰ ਰਹੀ ਆ ਵੀ ਪਤਾ ਨਹੀਂ ਕਿਉਂ ਬਾਰ-ਬਾਰ ਜਿਹੜੇ ਤਜਰਬਾ ਸਰਟੀਫਿਕੇਟ ਮੰਗੇ ਜਾ ਰਹੇ ਨੇ। ਜੇ ਉਹ ਡਰ ਦੇ ਵਿੱਚ ਜਾ ਸਕਦੇ ਨੇ, ਜਿਹੜੇ ਆਮ ਏ ਕਲਾਸ ਕੰਟਰੈਕਟਰ ਨੇ ਜਾਂ ਆਮ ਕੋਈ ਹੋਰ ਇਦਾਂ ਦੇ ਈਐਸਆਈ ਈਪੀਐਫ ਵਾਲ ਕੱਟਣ ਵਾਲੀਆਂ ਜਿਹੜੀਆਂ ਬ੍ਰਾਂਚਾਂ ਹੋਣਗੀਆਂ, ਉਹਨਾਂ ਦਾ ਹਾਲ ਕੀ ਹੋਏਗਾ? ਮਤਲਬ ਸਿੱਧਾ ਸਿੱਧਾ ਕਹਿਣ ਤੋਂ ਭਾਵ ਆ ਵੀ ਕਿਤੇ ਨਾ ਕਿਤੇ ਜਿਨ੍ਹਾਂ ਦੇ ਜੈਨੂਅਨ ਤਜਰਬਾ ਸਰਟੀਫਿਕੇਟ ਨੇ, ਉਹਨਾਂ ਨੂੰ ਜਾਰੀ ਕਰਨ ਵਾਲੀਆਂ ਵਿਭਾਗ ਜਿਹੜੀਆਂ ਟੀ- ਅਹ ਏਜੰਸੀਆਂ ਨੇ, ਚਾਹੇ ਉਹ ਕਿਸ ਕੋਈ ਕੰਪਨੀਆਂ, ਚਾਹੇ ਉਹ ਠੇਕੇਦਾਰ ਆ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ ਮੈਨੇਜਮੈਂਟ ਜਿਹੜੀ ਆ ਇਹਨਾਂ ਦੀਆਂ ਕਰਤੂਤਾਂ ਨੇ। ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਔਰ ਪਹਿਲਾਂ ਵੀ ਕਰ ਰਹੇ ਸੀ ਵੀ ਸਾਨੂੰ ਤਿੱਖਾ ਰੋਹ ਅਖਤਿਆਰ ਆ ਜਿਹੜਾ ਰੁੱਖ ਅਖਤਿਆਰ ਲਈ ਮਜਬੂਰ ਨਾ ਕਰਿਓ, ਕਿਉਂਕਿ ਅਸੀਂ ਇਹ ਜਿਹੜੇ ਜ- ਜਿਹੜੇ ਦੋ ਹਜ਼ਾਰ ਦੋ ਤੋਂ ਲੜ ਕੇ ਜਿਹੜੇ ਰੁਜ਼ਗਾਰ ਪ੍ਰਾਪਤ ਕੀਤੇ ਨੇ, ਤੇ ਇਹ ਅਸੀਂ ਸੌਖੇ ਇਦਾਂ ਜਾਣ ਨਹੀਂ ਦੇਵਾਂਗੇ। ਇਸ ਲਈ ਅਸੀਂ ਹਰ ਪ੍ਰਕਾਰ ਦੀ ਕੁਰਬਾਨੀ ਕਰਨ ਲਈ ਤਿਆਰ ਆ। ਤੇ ਹੁਣ ਪਿੱਛੇ ਜੇ ਸਾਡੇ ਜਿਹੜੇ ਬਿਨਾਂ ਤਜਰਬਾ ਸਰਟੀਫਿਕੇਟ ਵਾਲਿਆਂ ਦਾ ਸ- ਉੱਥੇ ਧਰਨਾ ਲੱਗਿਆ, ਜਿਹਦੇ ਵਿੱਚ ਸਮੇਂ ਸਾਡੇ ਸਾਥੀ ਅਹ, ਰਘਵੀਰ ਸਿੰਘ ਜੀ ਜਿਹੜੇ ਜੁਆਇੰਟ ਫੋਰਮ ਦੇ ਆਗੂ ਨੇ ਤੇ ਹੋਰ ਬਿਜਲੀ ਏਕਤਾ ਮੰਚ ਦੇ ਜਾਂ ਕੋਈ ਹੋਰ ਜਥੇਬੰਦੀਆਂ ਦੇ ਵੀ ਆਗੂ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਉਹਨਾਂ ਨੂੰ ਭਰੋਸਾ ਦਿੱਤਾ। ਤੇ ਜਦੋਂ ਮੈਨੇਜਮੈਂਟ ਨੇ ਦੇਖਿਆ ਵੀ ਇਹ ਧੜਾ ਇੱਕ ਪਾਸੇ ਟੈਕਨੀਕਲ ਤਰੀਕੇ ਨਾਲ ਜਿੱਤ ਵੱਲ ਦਾ ਚੱਲ ਚੱਲ ਰਿਹਾ, ਤੇ ਇਹਨਾਂ ਨੇ ਚੱਕ ਕੇ ਜਿਹੜੇ ਸਾਡੇ ਸਾਥੀ ਬਰਖਾਸਤ ਕੀਤੇ ਨੇ, ਇਹਨਾਂ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਰਦਾ- ਬਰਖਾ- ਅ, ਬਰਦਾਸ਼ਤ ਨਹੀਂ ਕਰਾਂਗੇ। ਲਗਭਗ ਬਿਜਲੀ ਬੋਰਡ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇੱਕ ਮੰਚ ਤੇ ਲਗਭਗ ਇਸ ਮਾਮਲੇ ਤੇ ਇਕੱਠੀਆਂ ਨੇ ਤੇ ਅਸੀਂ ਹਰ ਪ੍ਰਕਾਰ ਦਾ ਜਿਹੜਾ ਸੰਘਰਸ਼ ਲੜਾਂਗੇ। ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਵੀ ਸਾਨੂੰ ਤਿੱਖੇ ਸੰਘਰਸ਼ ਵੱਲ ਵਧਣ ਤੋਂ ਨਾ ਅ, ਉਸ ਵੱਲ ਜਾਣ ਦਿੱਤਾ ਜਾਵੇ, ਕਿਉਂਕਿ ਅਸੀਂ ਕਿਸੇ ਵੀ ਪ੍ਰਕਾਰ ਦਾ ਸੰਘਰਸ਼ ਕਰਨ ਤੋਂ ਫਿਰ ਗੁਰੇਜ਼ ਨਹੀਂ ਕਰਨਾ। ਧੰਨਵਾਦ।
ਅ, ਪੰਜਾਬ ਦੇ ਕੀਤੇ ਹੋਏ ਫੈਸਲੇ ਮੁਤਾਬਕ, ਜਥੇਬੰਦੀਆਂ ਦੇ ਜੋ ਫੈਸਲੇ ਨੇ ਪੰਜਾਬ ਦੇ, ਉਹਦੇ ਮੁਤਾਬਕ ਸਾਰੇ ਪੰਜਾਬ ਦੇ ਵਿੱਚ ਉੱਨੀ ਤਰੀਕ ਤੋਂ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ। ਇਹ ਅਰਥੀ ਫੂਕ ਮੁਜ਼ਾਹਰੇ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸੰਬੰਧ ਦੇ ਵਿੱਚ ਕੀਤੇ ਜਾ ਰਹੇ ਨੇ, ਜਿਹੜੇ ਮੁਲਾਜ਼ਮ ਬਰਖਾਸਤ ਕੀਤੇ ਗਏ ਨੇ। ਇਸ ਸੰਬੰਧ ਦੇ ਵਿੱਚ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਲੁਧਿਆਣਾ ਵਿਖੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਵੱਡੀ ਪੱਧਰ ਤੇ ਸਾਥੀ ਇਹਦੇ ਵਿੱਚ ਸ਼ਾਮਲ ਹੋਏ ਨੇ ਔਰ ਮੰਗ ਕਰ ਰਹੇ ਨੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਕੋਲੋਂ ਕਿ ਜਿਹੜਾ ਇਹ ਨਾਦਰਸ਼ਾਹੀ ਫਰਮਾਨ ਆ, ਇਸ ਨੂੰ ਵਾਪਸ ਵਾਪਸ ਲਿਆ ਜਾਵੇ। ਤੁਸੀਂ ਬਹੁਤ ਅ, ਵੱਡੇ ਪੱਧਰ ਦੇ ਉੱਤੇ ਇਹਦੀ ਇਨਕੁਆਇਰੀ ਕੀਤੀ ਆ। ਇਨਕੁਆਇਰੀ ਦੇ ਵਿੱਚ ਸਾਰੇ ਸਾਥੀ ਜਿਹੜੇ ਨੇ, ਲਗਭਗ ਕੁਝ ਕੁ ਨੂੰ ਛੱਡ ਕੇ, ਉਹ ਠੀਕ ਪਾਏ ਗਏ ਨੇ। ਜਿਹੜੇ ਕੁਝ ਪ੍ਰੋਬਲਮ ਹੈ ਜਿਨ੍ਹਾਂ ਦੇ ਵੀ, ਉਹਨਾਂ ਦੇ ਉੱਤੇ ਵੀ ਜਦੋਂ ਗੱਲਬਾਤ ਕਲੀਅਰ ਹੋ ਗਈ, ਫੈਸਲਾ ਹੋ ਗਿਆ ਮੈਨੇਜਮੈਂਟ ਦੇ ਨਾਲ ਕਿ ਕੋਈ ਇਹਦੇ ਵਾਸਤੇ ਜਦੋਂ ਕਿਸੇ ਨੇ ਅਪ੍ਰੈਂਟਿਸਸ਼ਿਪ ਕਰ ਲਈ ਤਾਂ ਇਹਦੇ ਵਾਸਤੇ ਕੋਈ ਵੀ ਐਕਸਪੀਰੀਅੰਸ ਸਰਟੀਫਿਕੇਟ ਦੀ ਲੋੜ ਨਹੀਂ ਹੈ। ਅਸਲ ਵਿੱਚ ਅਸੂਲ ਇਹ ਨੇ, ਪਰ ਫਿਰ ਵੀ ਤੁਸੀਂ ਉਹ ਐਕਸਪੀਰੀਅੰਸ ਸਰਟੀਫਿਕੇਟ ਵੇਖੇ ਨੇ ਜਿਹਦੀ ਲੋੜ ਨਹੀਂ ਹੈ। ਇਸ ਕਰਕੇ ਇਹਨਾਂ ਐਕਸਪੀਰੀਅੰਸ ਸਰਟੀਫਿਕੇਟਾਂ ਦੀ ਜਦੋਂ ਲੋੜ ਨਹੀਂ ਹੈ ਔਰ ਡਾਕੂਮੈਂਟ ਦੀ ਵੀ ਲੋੜ ਨਹੀਂ ਹੈ, ਤਾਂ ਇਹਨੂੰ ਰੱਦ ਕਰਨ ਦੀ ਲੋੜ ਹੈ। ਤੇ ਜਿੰਨੇ ਵੀ ਸਿਲੈਕਟ ਹੋਏ ਨੇ ਮੁਲਾਜ਼ਮ, ਉਹਨਾਂ ਨੂੰ ਸਾਰਿਆਂ ਨੂੰ ਬਿਜਲੀ ਬੋਰਡ ਦੇ ਵਿੱਚ ਨੌਕਰੀ ਜਦੋਂ ਰੱਖਿਆ ਗਿਆ, ਉਹਨੂੰ ਨੌਕਰੀ ਉਹਦੀ ਜਾਰੀ ਰਹਿਣੀ ਚਾਹੀਦੀ ਆ। ਇਹ ਜਿਹੜਾ ਢੰਗ ਹੈ, ਤਰੀਕਾ ਹੈ ਮੈਨੇਜਮੈਂਟ ਦਾ, ਇਹਨੂੰ ਬਿਜਲੀ ਬੋਰਡ ਦੇ ਕਰਮਚਾਰੀਆਂ ਦੀ ਜਥੇਬੰਦੀਆਂ ਜਿਹੜੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ। ਜੋ ਜੋ ਵੀ ਦੋ ਸੌ ਪਚਾਨਵੇਂ ਬਟਾ ਉੱਨੀ ਨਾਲ ਸਿਲੈਕਟ ਹੋਏ ਨੇ ਮੁਲਾਜ਼ਮ, ਉਹਨਾਂ ਦੀ ਸਰਵਿਸ ਜਿਹੜੀ ਹੈ ਉਹਨੂੰ ਕੰਟੀਨਿਊ ਕੀਤਾ ਜਾਵੇ ਔਰ ਤਿੰਨ ਤਿੰਨ ਸਾਲ ਤੋਂ ਉੱਤੇ ਸਮਾਂ ਹੋ ਚੁੱਕਾ, ਉਹਨਾਂ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ। ਲਗਭਗ ਨੌ ਦਸ ਹਜ਼ਾਰ ਦੇ ਉੱਤੇ ਕੰਮ ਕਰ ਰਹੇ ਨੇ। ਉਹਨਾਂ ਦੀ ਜ਼ਿੰਦਗੀ ਦਾ ਜਿਉਣਾ ਦੁੱਭਰ ਕੀਤਾ ਪਿਆ ਸਰਕਾਰ ਨੇ। ਉਹਨਾਂ ਨੂੰ ਇੰਨੀ ਇੰਨੀ ਥੋੜ੍ਹੀ ਤਨਖਾਹ ਦੇ ਵਿੱਚ ਪਰਿਵਾਰ ਦਾ ਚਲਾਉਣਾ ਬਹੁਤ ਮੁਸ਼ਕਲ ਹੈ। ਬੱਚੇ ਵੀ ਪੜ੍ਹਾਉਣੇ ਨੇ, ਘਰ ਦਾ ਖਰਚਾ ਵੀ ਚਲਾਉਣਾ, ਇਹਨਾਂ ਦੇ ਉੱਤੇ ਮਾਂ-ਬਾਪ ਵੀ ਨਿਰਭਰ ਨੇ। ਕਿਵੇਂ ਜ਼ਿੰਦਗੀ ਬਸਰ ਕਰਦੇ ਹੋਣਗੇ, ਇਹ ਸੋਚਣ ਦੀ ਲੋੜ ਹੈ। ਇਸ ਕਰਕੇ ਸਰਕਾਰ ਦਾ ਫਰਜ਼ ਬਣਦਾ ਕਿ ਇਹਦੇ ਵਿੱਚ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਜੋ ਗਲਤ ਫੈਸਲਾ ਕੀਤਾ, ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਆਪਣੇ ਤੌਰ ਤੇ, ਨਿੱਜੀ ਤੌਰ ਤੇ ਦਖਲ ਦੇ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ ਔਰ ਸੁਲਝਾਉਣ ਇਸ ਮਸਲੇ ਨੂੰ, ਤਾਂ ਕਿ ਇਹ ਮਸਲਾ ਹੋਰ ਜ਼ਿਆਦਾ ਨਾ ਵਿਗੜੇ ਔਰ ਜਿਹੜੇ ਮੁਲਾਜ਼ਮ ਰੱਖੇ ਗਏ ਸੀ ਉਹਨਾਂ ਨੇ ਉਹਦੀ ਸਰਵਿਸ ਜਿਹੜੀ ਆ ਉਹ ਰੈਗੂਲਰ ਕੀਤੀ ਜਾਵੇ ਔਰ ਉਹਨਾਂ ਨੂੰ ਪੂਰੀ ਤਨਖਾਹ ਦਿੱਤੀ ਜਾਵੇ। ਇਹ ਅੱਜ ਦੀ ਅੱਜ ਦਾ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਦਾ ਅੱਜ ਦਾ ਜਿਹੜਾ ਸੰਘਰਸ਼ ਹੈ, ਉਹ ਇਹ ਮੰਗ ਕਰਦਾ ਪੰਜਾਬ ਸਰਕਾਰ ਕੋਲੋਂ ਕਿ ਪੰਜਾਬ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਦਖਲ ਇਹਦੇ ਵਿੱਚ ਦਖਲ ਦੇ ਕੇ ਇਸ ਮਸਲੇ ਨੂੰ ਸੁਲਝਾ ਕੇ ਇਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ, ਤਾਂ ਕਿ ਇੱਥੋਂ ਦਾ ਅਮਨ ਵਿੱਚ ਬੇਚੈਨੀ ਜਿਹੜੀ ਹੈ ਮੁਲਾਜ਼ਮਾਂ ਦੇ ਵਿੱਚ ਉਹ ਖਤਮ ਹੋ ਸਕੇ। ਧੰਨਵਾਦ।